ਹੈਲੋ ਗਾਇਜ਼, ਕਿਵੇਂ ਹੋ? ਠੀਕ ਹੋ? ਹੁਣ ਮੈਂ ਹੁਣ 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 ਤਿਆਰੀ ਹੈਗੀ ਆ ਉਹਦੀ ਰੋਟੀ ਬਣਾਉਣ ਦੀ। ਹੁਣ ਮੈਂ ਅਸੀਂ ਬਣਾਉਣੀ ਰੋਟੀ, ਮੰਮੀ ਨੇ ਮੇਰੇ। ਉਹ ਦੇਖ ਲਓ, ਚਾਹ ਬਣ ਰਹੀ ਹੈ। ਚਾਹ ਦੇਖੋ, ਚਾਹ ਬਣ ਗਈ ਹੈ। ਹੁਣ ਸ਼ਾਮ ਦਾ ਵੇਲਾ ਹੋ ਗਿਆ, ਹੁਣ ਅਸੀਂ ਚਾਹ ਬਣਾ ਰਹੇ ਹਾਂ। ਤੇ ਜੇ ਤੁਸੀਂ ਚਾਹ ਪੀਣੀ ਤਾਂ ਮੈਨੂੰ ਦੱਸਿਓ, ਕਮੈਂਟ 'ਚ ਦੱਸਿਓ ਜ਼ਰੂਰ ਮੇਰਾ vlog ਕਿੱਦਾਂ ਲੱਗਦਾ। ਤੁਸੀਂ ਦੇਖੋ ਚਾਹ ਫਿਰ, ਲੁੱਕ ਲਾਈਕ this, ਬਹੁਤ ਅੱਛੀ ਲੱਗਦੀ ਹੈ ਚਾਹ। ਛੇਤੀ ਛੇਤੀ ਕੱਪ ਲੈ ਕੇ ਆਓ ਆਪਣੇ ਫਿਰ, ਠੀਕ ਹੈ। ਮੰਮੀ, ਚਾਹ ਵਰਤਾ ਦਿਓ। ਇਹ ਸਾਡੀ ਮੰਮੀ ਹੈ, ਵਿਚਾਰੇ ਬਹੁਤ ਵਧੀਆ ਨੇ ਇਹ। ਮੈਂ ਇਹਨਾਂ ਤੋਂ ਜਨਮ ਲਿੱਤਾ ਹੈ ਮੰਮੀ ਤੋਂ, ਤੇ ਮੇਰੀ ਮੰਮੀ ਨੂੰ ਵੀ ਲਾਈਕ ਜ਼ਰੂਰ ਕਰਿਓ, ਠੀਕ ਹੈ। ਤੇ ਮੈਂ ਆਪਣੀ ਗਲੀ ਦਿਖਾਵਾਂ। ਇਹ ਹੈਗੀ ਮੇਰੀ ਭਾਣਜੀ ਤੇ ਉਹ ਹੈਗਾ ਮੇਰਾ ਵੀਰਾ। ਸਾਰੀ ਦਿਹਾੜੀ ਪੈਸੇ ਮੰਗਦਾ ਰਹਿੰਦਾ, ਇੰਨਾ ਦਿਮਾਗ ਖਰਾਬ ਕਰਦਾ ਇਹ। ਪੈਂਤੀ ਸਾਲ ਦਾ ਹੈਗਾ, ਵੀਹ ਵੀਹ ਰੁਪਏ ਮੰਗਦਾ, ਕਿੰਨਾ ਦਿਮਾਗ ਖਰਾਬ। ਸਾਰੀ ਦਿਹਾੜੀ ਮੋਟਰ ਚਲਾਈ ਮੋਟਰ ਹੀ ਚਲਾਈ ਜਾਂਦਾ ਸਾਰੇ। ਦੱਸੋ ਕੀ ਕਰਾਂ ਮੈਂ? ਤੁਸੀਂ ਮੇਰੀ ਹੈਲਪ ਕਰੋ, ਇਹਦੇ ਬਾਰੇ ਕੁਝ ਸੋਚੋ, ਮੈਨੂੰ ਕਮੈਂਟ 'ਚ ਦੱਸਿਓ। ਇਹ ਮੇਰੀ ਭਾਣਜੀ ਹੈ, ਇਹਦਾ ਵੀ ਇਹਦੀ ਆਈਡੀ ਹੈਗੀ, ਮੈਂ ਤੁਹਾਨੂੰ ਮੈਂਸ਼ਨ ਕਰੂੰਗੀ, ਉਹਨੂੰ ਫੋਲੋ ਜ਼ਰੂਰ ਕਰਿਓ ਕੁੜੀ ਨੂੰ। ਚੱਕ ਦੋ ਫੱਟੇ ਫਿਰ। ਆ ਜਾਓ ਹੁਣ ਗਲੀ 'ਚ। ਆ ਦੇਖੋ, ਛੋਟੇ ਛੋਟੇ ਜਵਾਕ ਖੇਡ ਰਹੇ ਨੇ, ਦੇਖ ਲਓ ਤੁਸੀਂ। ਆ ਸਾਡਾ ਆਹ ਸਾਡਾ ਮੁਹੱਲਾ ਹੈ, ਇਹ ਸਾਡੀ ਗਲੀ ਹੈ। ਤੇ ਮੇਰਾ vlog ਤੁਹਾਨੂੰ ਕਿਵੇਂ ਲੱਗ ਰਿਹਾ, ਮੈਨੂੰ ਦੱਸਿਓ ਜ਼ਰੂਰ, ਠੀਕ ਹੈ। ਹੈ ਛੋਟੇ ਜਿਹੇ, ਛੋਟੇ ਛੋਟੇ ਜਿਹੇ vlog ਪਾਉਂਗੀ, ਜੇ ਵਧੀਆ ਰਿਸਪੌਂਸ ਆਇਆ ਤਾਂ ਫਿਰ ਮੈਂ ਵੱਡੇ ਵੱਡੇ vlog ਬਣਾਇਆ ਕਰੂੰਗੀ। ਆ ਮੰਮਾ ਮੰਮਾ, ਅੱਛਾ, ਉਹ ਉਹ ਦੇਖ ਲੈ, ਉਹ ਦੇਖੋ। ਤੇ ਇਹ
क्या हुआ?
क्या ले लिया? क्या लिया बता? वो क्या चढ़ाइए, इसे बैठा दे यहाँ तो ये भी खेल लेगा, खेल ले।
तो फिर बैठ जाता।
अरे मारूंगा ना, गिरेगी वहां जाकर।
अभी तो थोड़ी देर खेल खेलने तो चीज दिख गई थी। अब अब ये हम खेल ले।
ज्यादा ना बने कर दो।
नहीं।
ਮੈਂ ਹੁਣ ਬਣਾ ਰਹੀ ਹਾਂ ਸਬਜ਼ੀ, ਦੇਖ ਲਓ। ਦੱਸੋ ਕਾਹਦੀ ਸਬਜ਼ੀ ਬਣਾ ਰਹੀ ਹਾਂ ਹੁਣ? ਇਹ ਸਬਜ਼ੀ ਹੈਗੀ ਛੋਲਿਆਂ ਦੀ। ਇਹ ਤੜਕਾ ਹੋ ਰਿਹਾ, ਦੇਖ ਲਓ। ਇਹ ਪਾਤੇ ਹੁਣ ਟਮਾਟਰ, ਹਲਕਾ ਜਿਹਾ ਪਾਓ ਪਾਣੀ। ਚਲੋ, ਤਸਕ ਜੀ ਉੱਠ ਗਈ ਥੋੜੀ ਜੀ।
ਦੱਸੋ ਅੱਜ ਮੈਂ ਕਿਉਂ ਬਣਾ ਰਹੀ ਹਾਂ ਸਬਜ਼ੀ, ਅੱਜ ਮੈਂ ਛੋਲੇ ਕਿਉਂ ਬਣਾ ਰਹੀ ਹਾਂ, ਦੱਸੋ ਪਤਾ ਕਿਉਂ? ਪੁੱਛੋ। Today is my husband birthday, happy birthday to to. ਇਸ ਕਰਕੇ ਮੈਂ ਬਣਾ ਰਹੀ ਹਾਂ ਪੂਰੀ ਛੋਲੇ, ਠੀਕ ਹੈ। ਤੇ ਤੁਸੀਂ ਛੇਤੀ ਛੇਤੀ ਮੇਰੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਠੀਕ ਹੈ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਮੈਂ ਹਜੇ ਨਿਊ ਨਿਊ ਆਈ ਹਾਂ, ਤੁਹਾਨੂੰ ਪਤਾ ਹੀ ਕਿ ਮੈਨੂੰ ਇੰਨਾ ਪਤਾ ਨਹੀਂ ਹੈਗਾ। ਤੇ ਛੇਤੀ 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 ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਹੈ। ਇੱਦਾਂ ਹੀ ਸਪੋਰਟ ਰਹੂਗਾ ਤਾਂ ਮੈਂ ਅੱਛੇ ਅੱਛੇ ਵਲੋਗਸ ਬਣਾਉਂਗੀ। ਹੁਣ ਹੁਣ ਗੁੰਨਣਾ ਆਟਾ, ਆਟਾ ਗੁੰਨਣਾ ਹੁਣ ਆਟਾ, ਠੀਕ ਹੈ ਜੀ। ਆਟਾ ਗੁੰਨੋ ਆਟਾ। ਇਹ ਲੈ ਲਿਆ ਮੈਂ, ਇਹ ਮੈਂ ਤਾਂ ਜ਼ੁਕਾਮ ਵੀ ਹੋ ਗਿਆ ਤੜਕਾ ਜਿਹਾ ਲਾ ਕੇ। ਇਹ ਇਹਦੇ 'ਚ ਪਾ ਦਿਓ, ਇਹ ਇਹ ਵੀ ਇਹਦੇ 'ਚ, ਠੀਕ ਹੈ ਜੀ। ਥੋੜ੍ਹਾ ਜਿਹਾ ਹੋਰ, ਠੀਕ ਹੈ ਜੀ, ਥੋੜ੍ਹਾ ਜਿਹਾ ਹੋਰ, ਠੀਕ ਹੈ। ਚਲੋ ਇਹਨੂੰ ਹੁਣ ਢੱਕ ਦੋ ਤੇ ਮੈਂ ਹੁਣ ਗੁੰਨੂੰਗੀ ਆਟਾ, ਠੀਕ ਹੈ। ਆਟਾ ਹੋ ਗਿਆ ਤਿਆਰ। ਹੁਣ ਹੁਣ ਸਬਜ਼ੀ ਵੀ ਦੇਖੋ ਰੈਡੀ ਹੈ। ਆਹ ਦੇਖੋ ਸਬਜ਼ੀ ਬਣ ਰਹੀ ਹੈ। ਇਹ ਸਬਜ਼ੀ ਹੈਗੀ ਆ, ਤੁਸੀਂ ਆਪ ਹੀ ਚੈੱਕ ਕਰੋ। ਲੁੱਕ ਲਾਈਕ this, ਵਧੀਆ। ਆ ਲਓ, ਹੁਣ ਇਹ ਸਿਮ ਤੇ ਹੌਲੀ ਹੌਲੀ ਪੱਕੀ ਜਾਊਗੀ। ਤੇ ਆਟਾ ਹੁਣ ਗੁੰਨਤਾ ਆ, ਮੈਂ ਢੱਕਤਾ। ਤੇ ਇਹ ਹੈਗੇ ਨੇ ਚਾਵਲ, ਇਹ ਮੈਂ ਬਾਅਦ ਚ ਬਣਾਉਂਗੀ, ਠੀਕ ਹੈ ਜੀ। ਇਹ ਮੇਰੀ ਛੋਟੀ ਜੀ ਰਸੋਈ ਹੈ, ਦੇਖ ਲਓ, ਠੀਕ ਹੈ। ਤੇ ਮੇਰਾ vlog ਕਿੱਦਾਂ ਲੱਗਦਾ ਤੁਹਾਨੂੰ ਮੈਨੂੰ ਦੱਸਿਓ ਜ਼ਰੂਰ। ਤੇ ਆਓ ਹੋਰ ਚੀਜ਼ਾਂ ਦਿਖਾਉਂਦੇ ਹਾਂ। ਇੱਥੇ ਭਾਂਡੇ ਰੱਖਦੇ ਉੱਪਰ। ਇਹ ਇੱਥੇ ਦੇਖ ਲਓ, ਇਹ ਬਹੁਤ ਨਾ ਬਹੁਤ ਪੁਰਾਣਾ ਬਣਿਆ ਹੋਇਆ ਮਕਾਨ ਆ। ਤੁਸੀਂ ਦੇਖੋ ਉੱਪਰ ਤੱਕ, ਉਹ ਦੇਖੋ, ਉਹ ਸਾਰੀ ਛੱਤ ਛੁੱਤ ਸਭ ਟੁੱਟੀ ਹੋਈ ਆ। ਬਸ ਔਖਾ ਹੀ ਰਹਿੰਦੇ ਹਾਂ ਅਸੀਂ, ਸਾਨੂੰ ਪਤਾ ਅਸੀਂ ਕਿਵੇਂ ਰਹਿੰਦੇ ਉਰੇ। ਸਾਰਾ ਦੇਖ ਲਓ ਸਭ ਕੁਛ। ਇਹ ਪੌੜੀਆਂ ਜਾਂਦੀ ਨੇ ਉੱਪਰ। ਤੇ ਇੱਥੇ ਮੈਂ ਰਹਿੰਦੀ ਕਮਰੇ 'ਚ, ਇਹ ਮੇਰਾ ਕਮਰਾ ਹੈ। ਆਹ ਦੇਖ ਲਓ, ਤੇ ਉਹ ਮੇਰਾ ਭਾਈ ਆ ਗਿਆ, ਜਿਹੜਾ ਪੂਰਾ ਦਿਨ ਦਿਮਾਗ ਖਰਾਬ ਕਰਦਾ ਮੇਰਾ, ਆਹ ਇੰਨਾ ਪਰੇਸ਼ਾਨ ਕਰਦਾ ਹੈ ਨਾ ਇਹ। ਤਾਂ ਚਲੋ ਫਿਰ ਮੈਂ ਤੁਹਾਨੂੰ ਮਿਲਦੀ ਹਾਂ ਰੋਟੀ ਰੋਟੀ ਪਕਾ ਕੇ, ਠੀਕ ਹੈ ਜੀ। ਇੰਨੇ ਮੇਰੇ vlog ਨੂੰ ਤੁਸੀਂ ਦੇਖਿਓ ਜ਼ਰੂਰ, ਫੁੱਲ ਵਾਚ ਕਰਿਓ। ਹੈਲੋ ਗਾਇਸ, ਮਿੱਤਰੋ, ਆ ਲਓ, ਰੋਟੀ ਬਣ ਗਈ ਹੈ। ਬਣਾਈ ਅਸੀਂ ਪੂਰੀਆਂ, ਛੋਲੇ, ਚਾਵਲ, ਖਾ ਲਓ ਤੁਸੀਂ। ਤੇ ਗਾਇਸ, ਰੋਟੀ ਰੋਟੀ ਖਾ ਲਈ ਅਸੀਂ, ਹੁਣ ਅਸੀਂ ਲੱਗੇ ਪੈਣ ਤੇ ਮੇਰਾ ਮੁੰਡਾ ਲੇਟ ਰਿਹਾ। ਉਹ ਰਿਹਾ ਮੇਰਾ ਭਾਈ ਥੱਲੇ ਪਿਆ ਏ। ਇਹ ਮੰਮੀ ਇੱਥੇ ਮੰਮੀ ਪੈਣਗੇ, ਇਹ ਮੰਜੇ ਤੇ ਮੈਂ ਤੇ ਉਹ ਤੇ ਉਹ ਥੱਲੇ ਪੈ ਰਿਹਾ, ਕਿਉਂਕਿ ਬੈੱਡ ਵਗੈਰਾ ਹੈ ਨਹੀਂ ਨਾ ਸਾਡੇ, ਤਾਂ ਕਰਕੇ। ਤੇ ਮੇਰਾ vlog ਕਿੱਦਾਂ ਲੱਗਿਆ ਤੁਹਾਨੂੰ ਆਪਣੀ ਭੈਣ ਦਾ? ਮੈਂ ਤੁਹਾਡੀ ਸਭ ਦੀ ਸਿਸਟਰ ਹਾਂ, ਤੇ ਮੈਨੂੰ ਦੱਸਿਓ ਜ਼ਰੂਰ। ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਅਗਲੇ vlog 'ਚ। Bye bye.